ਉਧਰ ਕੇਂਦਰੀ ਰਾਜ ਮੰਤਰੀ ravneet singh bittu ਕਿਸੇ ਨਾ ਕਿਸੇ ਮੁੱਦੇ ਤੇ ਕਿਸਾਨਾਂ ਤੇ ਲਗਾਤਾਰ ਨਿਸ਼ਾਨੇ ਸਾਧ ਰਹੇ ਨੇ। 2 ਦਿਨ ਪਹਿਲਾਂ ਬਿੱਟੂ ਨੇ ਖਾਦ ਦੀ ਲੁੱਟ ਕਰਨ ਵਾਲੇ ਕਿਸਾਨ ਆਗੂਆਂ ਨੂੰ ਤਾਲਿਬਾਨੀ ਕਿਹਾ ਸੀ। ਬਿੱਟੂ ਨੇ ਚੇਤਾਵਨੀ ਭਰੇ ਲਹਿਜ਼ੇ ਦੇ ਵਿੱਚ ਕਿਹਾ ਸੀ ਕਿ ਸਰਕਾਰ ਕਿਸਾਨ ਆਗੂਆਂ ਦੀਆਂ ਜਾਇਦਾਦਾਂ ਦੀ ਜਾਂਚ ਕਰਵਾਵੇਗੀ। ਇਸ ਬਿਆਨ ਤੋਂ ਬਾਅਦ ਹੁਣ ਬਿੱਟੂ ਨੇ ਆਪਣੀ ਜਾਇਦਾਦ ਤੇ ਦੇਣਦਾਰੀਆਂ ਨੂੰ ਜਨਤਕ ਕੀਤਾ ਹੈ। ਬਿੱਟੂ ਨੇ ਐਕਸ ਤੇ ਲਿਖਿਆ ਹੈ ਕਿ ਮੈਂ ਐਲਾਨ ਕੀਤਾ ਸੀ ਕਿ ਮੈਂ ਆਪਣੀ ਜਾਇਦਾਦ ਤੇ ਦੇਣਦਾਰੀਆਂ ਜਨਤਕ ਤੌਰ ਤੇ ਐਲਾਨਾਂਗਾ। ਇਸ ਸਿਲਸਿਲੇ ਦੇ ਵਿੱਚ ਹੁਣ ਮੈਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਕਰ ਰਿਹਾ ਹਾਂ ਕਿ 2009 ਤੋਂ ਲੈ ਕੇ 2024 ਤੱਕ 1,69,000 ਰੁਪਏ ਦਾ ਵਾਧਾ ਹੋਇਆ ਹੈ ਤੇ ਜੇਕਰ ਬੈਂਕ ਖਾਤੇ ਦੀ ਗੱਲ ਕਰੀਏ ਤਾਂ 2009 ਤੋਂ ਲੈ ਕੇ 2024 ਤੱਕ ਉਹਨਾਂ ਦੇ ਖਾਤੇ ਦੇ ਵਿੱਚ 7,95,962 ਰੁਪਏ ਜਮ੍ਹਾਂ ਹੋਏ ਨੇ। ਤਾਂ ravneet bittu ਜਿਹੜੇ ਕਿ ਜਾਇਦਾਦ ਉਹਨਾਂ ਨੇ ਆਪਣੀ ਜਨਤਕ ਕੀਤੀ ਹੈ, ਜਿਵੇਂ ਕਿ ਉਹਨਾਂ ਨੇ ਕਿਹਾ ਸੀ।
ਮੈਂ ਉਸ ਗੱਲ 'ਚ ਕਿਸਾਨ ਲੀਡਰ ਦੀ ਗੱਲ ਨਹੀਂ, ਮੈਂ ਸਾਰਿਆਂ ਦੀ ਗੱਲ ਉਦੋਂ ਬਾਅਦ, ਕਿਉਂਕਿ ਕਿਸਾਨ ਲੀਡਰ ਨੇ ਇਹ ਕਿਹਾ ਸੀ ਵੀ ਜਿਹੜੇ ਪੋਲੀਟੀਕਲ ਬੰਦੇ ਆ ਉਹ ਵੀ ਆਪਣਾ ਜਿਹੜਾ ਇਹ ਵੇਰਵਾ ਦੇਣ, ਤੇ ਮੈਂ ਸਭ ਤੋਂ ਪਹਿਲਾਂ ਇਹ ਗੱਲ ਉਹਨਾਂ ਦੀ ਬਿਲਕੁਲ ਠੀਕ ਆ, ਕਈ ਕਿਸਾਨ ਲੀਡਰਾਂ ਨੇ ਆਪਣਾ ਘਰ ਆਪਣਾ ਵੇਰਵਾ ਦਿੱਤਾ। ਮੈਂ ਇਸ ਕਰਕੇ ਜਦੋਂ ਮੈਂ ਇਹ ਗੱਲ ਕਹੀ ਤੇ ਮੇਰਾ ਫਰਜ਼ ਬਣਦਾ ਮੈਂ ਸਭ ਤੋਂ ਪਹਿਲਾਂ ਆਪਣੀ ਜੋ ਵੀ ਜਾਇਦਾਦ ਆ, ਜੋ ਵੀ ਮੇਰੇ ਕੋਲ ਹੈ, ਉਹਦੇ ਬਾਰੇ ਮੈਂ ਆਪਣੇ ਆਪ ਅੱਜ ਆਪਣੇ ਫੇਸਬੁੱਕ ਤੇ, ਮੈਂ ਆਪਣੇ ਟਵਿੱਟਰ ਤੇ, ਮੈਂ ਸਾਰੇ ਪ੍ਰੈਸ ਦੇ ਮੂਹਰੇ, ਸਾਰੇ ਲੋਕਾਂ ਦੇ ਮੂਹਰੇ ਜੋ ਵੀ ਮੇਰੇ ਕੋਲ ਕੁਛ ਹੈ ਉਹ ਮੈਂ ਸਾਰਿਆਂ ਦੇ ਮੂਹਰੇ ਰੱਖੂੰਗਾ। ਤੇ ਫਿਰ ਮੈਂ ਉਦੋਂ ਬਾਅਦ ਅਪੀਲ ਕਰੂੰਗਾ ਜਿਨ੍ਹਾਂ ਨੇ ਨਹੀਂ ਰੱਖੀ ਉਹ ਸਾਰੇ ਪੋਲੀਟੀਕਲ ਲੋਕ ਵੀ ਤੇ ਸਾਰੇ ਕਿਸਾਨ ਲੀਡਰ ਵੀ ਕਿਰਪਾ ਕਰਕੇ ਆਪਣੀਆਂ ਪ੍ਰਾਪਰਟੀਆਂ ਦੱਸਣ। ਮੈਂ ਅੱਜ ਆਪਣੀ ਪ੍ਰਾਪਰਟੀ ਦਾ ਵੇਰਵਾ ਜਿਹੜਾ ਹੁਣੀ ਤੁਹਾਡੇ ਰਾਹੀਂ ਆ, ਜਿਹੜਾ ਉਹ ਮੀਡੀਆ ਰਾਹੀਂ ਤੁਹਾਡੇ ਕੋਲ ਪਹੁੰਚਾ ਦੂੰਗਾ, ਕਿਉਂਕਿ ਇਹ ਡਿਊਟੀ ਆ। ਜਦੋਂ ਇੱਕ ਵਾਰ ਸਵਾਲ ਉੱਠ ਖੜੇ ਪੋਲੀਟੀਕਲ ਬੰਦੇ ਤੇ, ਬੰਦਾ ਕਾਹਦਾ ਉਹ ਜੇ ਕੋਈ ਕੁਐਸਚਨ ਕਰਦੇ ਉਹਦੇ ਉੱਤੇ ਤੇ ਉਹਦਾ ਉਹ ਜਵਾਬ ਨਾ ਦੇ ਸਕੇ, ਤੇ ਇਸ ਕਰਕੇ ਲੁਕਾਉਣ ਨੂੰ ਮੇਰੇ ਕੋਲ ਕੁਛ ਨਹੀਂ। 2009 ਚ ਇਲੈਕਸ਼ਨ ਕਮਿਸ਼ਨ ਦੇ ਪਲੇਟਫਾਰਮ ਤੇ ਜੋ ਸਾਰੀਆਂ ਜਾਇਦਾਦਾਂ ਪ੍ਰਾਪਰਟੀਆਂ ਜਿਹੜਾ ਵੀ ਇਲੈਕਸ਼ਨ ਲੜਦਾ ਉਹਨੂੰ ਪਾਉਣੀ ਪੈਂਦੀ ਆ, ਤੇ 9 ਤੋਂ ਲੈ ਕੇ 24 ਤੱਕ ਆ ਇਲੈਕਸ਼ਨ ਲੜੀ ਆ, ਉਹ ਕੱਲਾ ਕੱਲਾ ਵੇਰਵਾ ਮੈਂ ਜਿਹੜਾ ਉਹ ਆਪਣਾ ਰੱਖਣਾ ਚਾਹੁੰਦਾ। ਤੇ ਉਦੋਂ ਬਾਅਦ ਮੈਂ ਚੈਲੰਜ ਵੀ ਕਰਨਾ ਚਾਹੁੰਦਾ ਵੀ ਜੇ ਮੇਰੀ ਕੋਈ ਹੋਰ ਇੱਕ ਵੀ ਰੁਪਏ ਦੀ ਮੇਰੇ ਕੋਈ ਪਰਿਵਾਰ ਦੇ ਨਾਂ ਤੇ, ਮੇਰੇ ਨਾਂ ਤੇ, ਕਿਸੇ ਹੋਰ ਨਾਂ ਤੇ ਜੇ ਲੱਭ ਕੇ ਕੋਈ ਜਾਂ ਕੋਈ ਦੱਸ ਦੇਵੇ ਤਾਂ ਮੈਂ ਆਪਣੇ ਸਿਆਸਤ ਚੋਂ ਸੰਨਿਆਸ ਲੈ ਲੂੰਗਾ।